ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਸੁਖਵਿੰਦਰ i-Visa Immigration ਤੋਂ। ਦੋਸਤੋ, UK ਵੱਲੋਂ ਬਹੁਤ ਸਾਰੀਆਂ ਨਿਊਜ਼ ਆ ਰਹੀਆਂ ਨੇ। UK ਜਾਣ ਦਾ ਕ੍ਰੇਜ਼ ਹੈ ਜਿਹੜਾ ਉਹ ਹੁਣ ਵੀ ਸੇਮ ਬਣਿਆ ਹੋਇਆ, ਚਾਹੇ ਉੱਥੋਂ ਵੀਡੀਓਜ਼ ਬਹੁਤ ਨੈਗੇਟਿਵ ਆ ਰਹੀਆਂ ਨੇ ਕਿ UK 'ਚ ਕੰਮ ਨਹੀਂ ਹੈਗਾ, UK 'ਚ ਅਸੀਂ ਪੜ੍ਹਨ ਗਏ ਸੀ, ਬਹੁਤ ਖਰਚਾ ਹੋ ਗਿਆ, ਸਾਡਾ ਸਪਾਊਸ ਨਾਲ ਉਹਨੂੰ ਵੀ ਕੰਮ ਨਹੀਂ ਮਿਲ ਰਿਹਾ। ਬਟ ਅੱਜ ਦੀ ਡੇਟ ਦੇ ਵਿੱਚ ਇੰਨੇ ਸਾਰੇ ਏਜੰਟ ਨੇ, ਇੰਨੀਆਂ ਸਾਰੀਆਂ ਯੂਨੀਵਰਸਿਟੀਜ਼ ਨੇ, ਉਹ ਕਿਉਂ ਪ੍ਰਮੋਸ਼ਨ ਕਰ ਰਹੀਆਂ ਕਿ ਤੁਸੀਂ UK ਦੇ ਵਿੱਚ ਪੜ੍ਹਨ ਆਓ? ਤਾਂ UK ਦਾ ਆਹ ਵਾਲੀ ਵੀਡੀਓ ਦੇ ਵਿੱਚ ਆਪਾਂ ਸਾਰੀਆਂ ਚੀਜ਼ਾਂ ਕਵਰ ਕਰਾਂਗੇ ਕਿ UK ਦਾ ਪ੍ਰੋਸੈਸ ਕੀ ਹੈ, UK ਦੀ ਐਲੀਜੀਬਿਲਟੀ ਕੀ ਹੈ, ਤੁਸੀਂ ਸਟੂਡੈਂਟ visa ਤੇ UK ਜਾਣਾ ਹੈ, ਕੀ ਤੁਸੀਂ ਆਪਣੇ ਸਪਾਊਸ ਨੂੰ ਜਾਂ ਫਿਰ ਤੁਸੀਂ ਆਪਣੇ ਬੱਚਿਆਂ ਨੂੰ ਨਾਲ ਲਿਜਾ ਸਕਦੇ ਹੋ, ਤੁਹਾਡਾ ਓਵਰਆਲ ਕਿੰਨਾ ਖਰਚਾ ਆਊਗਾ, ਕਿਹੜਾ ਇਨਟੇਕ ਇਸ ਟਾਈਮ ਚੱਲਦਾ ਪਿਆ ਹੈ ਤੇ ਤੁਹਾਡੀ ਐਲੀਜੀਬਿਲਟੀ UK ਜਾਣ ਲਈ ਬਣਦੀ ਹੈ ਜਾਂ ਨਹੀਂ ਬਣਦੀ। ਤਾਂ ਇਹ ਸਾਰੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਕਵਰ ਕਰਾਂਗੇ। ਸਭ ਤੋਂ ਪਹਿਲਾਂ UK ਦੇ ਵਿੱਚ ਹੁਣ ਤੁਸੀਂ ਜਾ ਸਕਦੇ ਹੋ ਵਿਦਆਊਟ ਇੰਟਰਵਿਊ ਤੇ ਵਿਦਆਊਟ ਆਇਲਸ। ਉਹ ਕਿਵੇਂ ਪੋਸੀਬਲ ਹੈ? ਪੋਸੀਬਲ ਤਾਂ ਹੈ ਜੇ ਤੁਹਾਡਾ ਗੈਪ ਘੱਟ ਹੈ, 3 ਤੋਂ 4 ਸਾਲ ਦਾ ਜਾਂ 5 ਸਾਲ ਦਾ ਗੈਪ ਹੈ, ਫਿਰ ਤੁਹਾਨੂੰ ਆਇਲਸ ਕਰਨ ਦੀ ਲੋੜ ਨਹੀਂ ਹੈਗੀ। ਜਾਂ ਜੇ ਤੁਸੀਂ ਆਇਲਸ ਕਰਨੀ ਹੈ ਤਾਂ ਤੁਹਾਨੂੰ ਬਹੁਤ ਘੱਟ ਬੈਂਡ ਚਾਹੀਦੇ ਨੇ, ਜਿਵੇਂ ਕਿ 5 ਓਵਰਆਲ UKVI band ਜਾਂ PTE ਦੇ ਵਿੱਚੋਂ 42, ਨਾਟ ਲੈਸ ਦੈਨ 40 ਬੈਂਡ ਜੇ ਤੁਹਾਡੇ UKVI ਚ ਹੈਗੇ ਨੇ ਤਾਂ ਤੁਸੀਂ UK ਦੇ ਸਟੱਡੀ visa ਲਈ ਐਲੀਜੀਬਲ ਹੋ। ਤੁਸੀਂ ਟੀਅਰ 4 ਦਾ visa ਲਾਣਾ ਹੈ, ਇਹ ਗੱਲ ਦਾ ਧਿਆਨ ਰੱਖਿਓ, ਕਿਉਂਕਿ ਮਾਰਕੀਟ ਦੇ ਵਿੱਚ UK ਦਾ ਸ਼ਾਰਟ ਟਰਮ ਸਟੱਡੀ visa ਚੱਲਦਾ ਪਿਆ ਜਿਹਦਾ ਕਿ ਰਿਜ਼ਲਟ 0%। ਪਰ ਜੇ ਤੁਸੀਂ ਟੀਅਰ 4 ਕੈਟਾਗਰੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਅਪਲਾਈ ਕਰਦੇ ਹੋ, ਜਿੱਥੇ ਕਿ ਤੁਹਾਡਾ ਕੈਸ ਲੈਟਰ ਆਂਦਾ ਹੈ, CAS letter stands for certificate acceptance of studies, ਜਿੱਥੇ ਤੁਹਾਨੂੰ ਇਹ ਲੈਟਰ ਮਿਲਦਾ ਹੈ, ਮੀਨਸ ਕਿ ਸਪਾਂਸਰਸ਼ਿਪ ਮਿਲਦੀ ਹੈ ਯੂਨੀਵਰਸਿਟੀ ਵੱਲੋਂ, ਉੱਥੇ ਤੁਹਾਡਾ visa 100% ਹੋ ਜਾਂਦਾ ਹੈ, ਕਿਉਂਕਿ ਕੈਸ ਲੈਟਰ ਦੇ 50 ਪੁਆਇੰਟ ਨੇ, ਤੁਸੀਂ 70 ਦੇ ਵਿੱਚੋਂ 50 ਪੁਆਇੰਟ ਤਾਂ ਕੈਸ ਲੈਟਰ ਦੇ ਉੱਤੇ ਹੀ ਲੈ ਲੈਂਦੇ ਹੋ। ਉਹ ਤੋਂ ਬਾਅਦ ਤੁਹਾਡੇ ਫਾਈਨੈਂਸ਼ੀਅਲਸ ਨੇ ਤੇ ਉਹ ਤੋਂ ਬਾਅਦ ਇੰਗਲਿਸ਼ ਲੈਂਗੁਏਜ ਕ੍ਰੈਡੀਬਿਲਟੀ ਹੈ। ਜੇ ਤੁਹਾਡਾ ਵਿਦਆਊਟ ਆਇਲਸ ਤੁਸੀਂ ਅਪਲਾਈ ਕਰ ਰਹੇ ਹੋ ਤਾਂ ਯੂਨੀਵਰਸਿਟੀ ਤੁਹਾਡਾ ਇੰਟਰਵਿਊ ਲੈ ਲੈਂਦੀ ਹੈ, ਜਿਹਦੇ ਵਿੱਚ ਕਿ ਉਹ ਤੁਹਾਨੂੰ 10 ਪੁਆਇੰਟ ਕ੍ਰੈਡਿਟ ਕਰ, 10 ਪੁਆਇੰਟ ਤੁਹਾਡੇ ਫੰਡਸ ਦੇ, 70 ਪੁਆਇੰਟ ਦੇ ਤੁਹਾਡਾ visa ਹੈ ਜਿਹੜਾ ਉਹ 100% ਹੈ। ਪਿਛਲੇ 2 ਤੋਂ 3 ਸਾਲ ਦੇ ਵਿੱਚ i-Visa ਨੇ ਇਹੀ ਪੁਆਇੰਟ ਸਿਸਟਮ ਦੇ ਤਹਿਤ ਆਪਣਾ ਜਿਹੜਾ ਰਿਜ਼ਲਟ ਹੈ ਉਹ 100% ਡਿਲੀਵਰ ਕੀਤਾ ਹੈ। ਬਹੁਤ ਸਾਰੇ ਬੱਚੇ ਨੇ ਜਿਹੜੇ ਕਿ ਅਸੀਂ ਸਟੱਡੀ visa ਤੇ ਭੇਜੇ ਆ, ਬਹੁਤ ਸਾਰੇ ਉਹਨਾਂ ਦੇ ਡਿਪੈਂਡੈਂਟ ਨਾਲ ਗਏ ਨੇ, ਹਸਬੈਂਡ ਵਾਈਫ ਨਾਲ ਗਏ ਨੇ, ਬੱਚੇ ਨਾਲ ਗਏ ਨੇ। ਬੱਚਿਆਂ ਦੀ ਏਜ 18 ਸਾਲ ਤੋਂ ਘੱਟ ਹੋਣੀ ਚਾਹੀਦੀ ਹੈ, ਤੁਸੀਂ ਨਾਲ ਲਿਜਾ ਸਕਦੇ। ਹੁਣ ਗੱਲ ਆਉਂਦੀ ਹੈ ਕਿ ਟਾਈਮਲਾਈਨ ਕੀ ਹੈ। ਦੇਖੋ, ਅੱਜ ਦੀ ਡੇਟ ਦੇ ਵਿੱਚ ਸਪਟੈਂਬਰ ਨੂੰ 2 ਤੋਂ 2.5 ਮਹੀਨੇ ਰਹਿ ਗਏ, ਫਿਰ ਵੀ ਤੁਸੀਂ ਸਪਟੈਂਬਰ ਇਨਟੇਕ ਅਪਲਾਈ ਕਰ ਸਕਦੇ ਹੋ। ਬਹੁਤ ਸਾਰੀਆਂ ਇਦਾਂ ਦੀਆਂ ਯੂਨੀਵਰਸਿਟੀਜ਼ ਨੇ ਜੋ ਕਿ ਤੁਹਾਨੂੰ 2 ਦਿਨ ਤੋਂ ਲੈ ਕੇ 10 ਦਿਨ ਦੇ ਵਿੱਚ ਆਫਰ ਲੈਟਰ ਦੇ ਦਿੰਦੀਆਂ ਨੇ। ਆਫਰ ਲੈਟਰ ਕੰਡੀਸ਼ਨਲ ਵੀ ਹੋ ਸਕਦਾ ਹੈ। ਕੰਡੀਸ਼ਨ ਕੀ ਹੁੰਦੀ ਹੈ? ਤੁਸੀਂ ਆਪਣਾ ਮੈਡੀਕਲ ਟੀਬੀ ਟੈਸਟ ਦੇਣਾ ਹੈ, ਤੁਸੀਂ ਆਪਣੇ ਫਾਈਨੈਂਸ਼ੀਅਲ ਸਬਮਿਟ ਕਰਨੇ ਨੇ, ਜਾਂ ਫਿਰ ਤੁਸੀਂ ਇਨੀਸ਼ੀਅਲ ਪੇਮੈਂਟ ਕੈਸ ਲੈਟਰ ਲਈ ਭਰਨੀ ਹੈ। 4000 ਤੋਂ ਲੈ ਕੇ 8000, 9000 ਪਾਉਂਡ ਤੱਕ ਦੀ ਕੈਸ ਲੈਟਰ ਦੀ ਪੇਮੈਂਟ ਹੋ ਸਕਦੀ ਹੈ। ਉਹਦੇ ਵਿੱਚ ਇੰਟਰਵਿਊ ਦੀ ਕੰਡੀਸ਼ਨ ਲੱਗ ਸਕਦੀ ਹੈ ਜਾਂ ਇੰਟਰਵਿਊ ਦੀ ਕੰਡੀਸ਼ਨ ਨਹੀਂ ਲੱਗ ਸਕਦੀ। ਜੇ ਤੁਹਾਡੇ ਕੋਲ ਆਇਲਸ ਹੈਗੀ ਹੈ ਤਾਂ ਇੰਟਰਵਿਊ ਨਹੀਂ ਹੋਊਗਾ। ਜੇ ਤੁਹਾਡੇ ਇੰਗਲਿਸ਼ ਦੇ ਵਿੱਚੋਂ, ਇੰਡੀਵਿਜੂਅਲ ਇੰਗਲਿਸ਼ ਸਬਜੈਕਟ ਦੇ ਵਿੱਚੋਂ ਤੁਹਾਡੇ 70% ਤੋਂ ਜ਼ਿਆਦਾ ਮਾਰਕਸ ਨੇ, ਤੁਹਾਡਾ ਇੰਟਰਵਿਊ ਨਹੀਂ ਹੋਊਗਾ। ਜੇ ਤੁਹਾਡੀ ਆਇਲਸ ਦੇ ਵਿੱਚੋਂ ਤੁਹਾਡੇ ਬੈਂਡ ਘੱਟ ਨੇ, ਇੰਟਰਵਿਊ ਆ ਸਕਦਾ ਹੈ। ਜੇ ਤੁਹਾਡੇ ਇੰਗਲਿਸ਼ ਦੇ ਵਿੱਚੋਂ ਨੰਬਰ ਘੱਟ ਨੇ, ਇੰਟਰਵਿਊ ਆ ਸਕਦਾ ਹੈ। ਫੇਰ ਕਿਸੇ ਉੱਦਾਂ ਦੇ ਬੰਦੇ ਤੇ ਭਰੋਸਾ ਨਹੀਂ ਕਰਨਾ ਜਿਹੜਾ ਕਵੇ ਕਿ ਮੈਂ ਤੁਹਾਡਾ ਵਿਦਆਊਟ ਇੰਟਰਵਿਊ ਕਢਵਾ ਦੂੰਗਾ ਕੈਸ ਲੈਟਰ, ਫਿਰ ਉਹ ਬੰਦਾ ਤੁਹਾਨੂੰ ਝੂਠ ਬੋਲ ਰਿਹਾ ਹੈ। ਤੇ ਜਿਹੜਾ ਬੰਦਾ ਤੁਹਾਨੂੰ ਇਹ ਕਹਿ ਰਿਹਾ ਕਿ ਤੁਹਾਡਾ ਅੰਬੈਸੀ ਦਾ ਇੰਟਰਵਿਊ ਨਹੀਂ ਆਣਾ, ਉਹ ਵੀ ਬੰਦਾ ਤੁਹਾਡੇ ਨਾਲ ਝੂਠ ਬੋਲ ਰਿਹਾ, ਕਿਉਂਕਿ ਅੰਬੈਸੀ ਦੇ ਉੱਤੇ ਕਿਸੇ ਦਾ ਜ਼ੋਰ ਨਹੀਂ, ਸਾਡਾ ਵੀ ਨਹੀਂ ਹੈਗਾ, ਨਾ ਤੁਹਾਡਾ ਹੈ, ਨਾ ਜਿਹੜਾ ਏਜੰਟ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਤੁਹਾਡਾ ਇੰਟਰਵਿਊ ਅੰਬੈਸੀ ਤੋਂ ਵੀ ਨਹੀਂ ਆਣਾ।
ਐਮਬੈਸੀ ਦੇ ਵਿੱਚ ਇਸ ਟਾਈਮ 70% ਐਪਲੀਕੇਸ਼ਨਸ ਦਾ ਇੰਟਰਵਿਊ ਆ ਰਹੇ ਨੇ, ਚਾਹੇ ਉਹ ਵਰਕ ਪਰਮਿਟ ਹੀ ਕਿਉਂ ਨੇ। ਟੀਅਰ 2 ਕੈਟਾਗਰੀ ਦੇ ਵਿੱਚ ਜਿਹਨੇ ਵੀ ਵਰਕ ਪਰਮਿਟ ਅਪਲਾਈ ਕੀਤਾ, ਉਹਨਾਂ ਦੇ ਵੀ ਇੰਟਰਵਿਊ ਆ ਰਹੇ ਨੇ, ਸਟੂਡੈਂਟਸ ਦੇ ਵੀ ਇੰਟਰਵਿਊ ਆ ਰਹੇ ਨੇ। ਤੇ ਤੁਸੀਂ ਇਸ ਗੱਲ ਦੀ ਤਿਆਰੀ ਕਰਕੇ ਚੱਲਣਾ ਕਿ ਮੈਨੂੰ ਕੈਸ ਲੈਟਰ ਤਾਂ ਮਿਲ ਗਿਆ, ਬਟ ਜੇ ਮੇਰਾ ਐਮਬੈਸੀ ਤੋਂ ਇੰਟਰਵਿਊ ਆ ਗਿਆ, ਉਹ ਮੈਂ ਹੀ ਦੇਣਾ ਹੈ ਜਾਂ ਫਿਰ ਜਿਹੜੀ ਕੰਪਨੀ ਤੋਂ ਅਪਲਾਈ ਕਰ ਰਹੇ ਹੋ, ਉਹ ਤੁਹਾਨੂੰ ਉਹਦੀ 100% ਤਿਆਰੀ ਕਰਾਉਣਗੇ। ਆਈ visa immigration ਸਾਰੇ ਪੈਸੇ visa ਲੱਗਣ ਤੋਂ ਬਾਅਦ ਲੈਂਦੇ ਨੇ, ਤੁਹਾਡਾ ਕੋਈ ਰਿਸਕ ਨਹੀਂ ਹੈਗਾ। ਈਵਨ ਐਮਬੈਸੀ ਫੀਸ ਦਾ, ਇੰਸ਼ੋਰੈਂਸ ਦਾ, ਜਾਂ ਜੇ ਤੁਹਾਡੇ ਕੋਲ ਫੰਡਸ ਨਹੀਂ ਹੈਗੇ, ਉਹਦੀ ਪੇਮੈਂਟ ਵੀ ਨਹੀਂ ਅਸੀਂ ਲੈਂਦੇ ਪਹਿਲਾਂ। ਬਹੁਤ ਸਾਰੇ ਏਜੰਟ ਇੱਦਾਂ ਦੇ ਨੇ ਜਿਹੜੇ ਕਿ ਤੁਹਾਨੂੰ UK short term study ਚ ਪਾ ਦਿੰਦੇ ਨੇ, ਤੁਹਾਡੇ ਤੋਂ 4 ਲੱਖ, 5 ਲੱਖ ਪਹਿਲਾਂ ਹੀ ਲੈ ਲੈਂਦੇ ਨੇ, ਬਟ ਤੁਹਾਡਾ ਜਿਹੜਾ visa ਹੈ ਉਹ ਰਿਫਿਊਜ਼ ਹੋ ਜਾਂਦਾ ਕਿਉਂਕਿ ਉਹ ਟੀਅਰ 3 ਕੈਟਾਗਰੀ ਦੇ ਵਿੱਚ ਅਪਲਾਈ ਕਰ ਦਿੰਦੇ। ਦੋਸਤੋ, UK ਹੁਣ ਵੀ ਪੋਜ਼ਿਟਿਵ ਹੈ, ਹੁਣ ਵੀ 100% ਉਹਦਾ visa ਹੈ, ਬਟ ਜੇ ਤੁਸੀਂ ਫਾਈਲ ਵਧੀਆ ਤਰੀਕੇ ਨਾਲ ਲਾਓ, ਤੁਹਾਡੀ ਪ੍ਰੈਜੈਂਟੇਸ਼ਨ ਹੈ ਜਿਹੜੀ ਉਹ ਬਹੁਤ ਵਧੀਆ ਹੋਣੀ ਚਾਹੀਦੀ ਹੈ। ਤੇ ਦੋਸਤੋ, ਹੁਣ ਆਪਾਂ ਅੱਗੇ ਗੱਲ ਕਰਾਂਗੇ ਸਪਾਊਸ ਕੈਟਾਗਰੀ ਦੀ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ 1 ਜਨਵਰੀ 2024 ਤੋਂ UK ਨੇ ਸਪਾਊਸ ਨੂੰ ਲਿਜਾਣਾ ਬੰਦ ਕਰਤਾ। ਪਹਿਲਾਂ ਮਾਸਟਰਸ ਦੇ ਨਾਲ ਤੁਸੀਂ ਆਪਣੇ ਸਪਾਊਸ ਤੇ ਬੱਚਿਆਂ ਨੂੰ ਨਾਲ ਲਿਜਾ ਸਕਦੇ ਸੀ, ਤੁਹਾਡੇ ਇੱਕ ਬੱਚਾ ਹੈ, ਦੋ ਬੱਚਾ ਹੈ, ਤੁਸੀਂ ਨਾਲ ਲਿਜਾ ਸਕਦੇ ਸੀਗੇ। ਬਟ ਹੁਣ UK ਨੇ ਇਸ ਚੀਜ਼ ਦੇ ਉੱਤੇ ਬੈਨ ਕਰਤਾ, UK ਨੇ ਬੰਦ ਕਰਤੇ ਸਪਾਊਸ। ਇਹ ਖਬਰ ਬਹੁਤ ਤੇਜ਼ੀ ਨਾਲ ਫੈਲੀ ਸੀਗੀ, ਬਟ ਉਸ ਤੋਂ ਅੱਗੇ ਦੀ ਸਟੋਰੀ ਨਹੀਂ ਕਿਸੇ ਨੇ ਦੱਸੀ ਕਿ ਜੇ ਕਿਸੇ ਨੇ ਸਪਾਊਸ ਨਾਲ ਲੈ ਕੇ ਜਾਣਾ ਹੈ, ਜੇ ਕਿਸੇ ਨੇ ਆਪਣੇ ਬੱਚੇ ਨਾਲ ਲੈ ਕੇ ਜਾਣੇ ਨੇ, ਉਹ ਕੀ ਕਰੇ? ਤਾਂ ਉਹਨੂੰ ਜਾਂ ਤਾਂ PhD doctor programme ਦੇ ਵਿੱਚ ਐਡਮਿਸ਼ਨ ਲੈਣੀ ਪੈਣੀ ਹੈ ਜਾਂ ਫਿਰ ਮਾਸਟਰਸ ਤੋਂ ਬਾਅਦ ਕਿਸੇ ਵੀ ਰਿਸਰਚ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਲੈ ਕੇ ਉਹ ਆਪਣੇ ਸਪਾਊਸ ਨੂੰ ਓਪਨ ਵਰਕ ਪਰਮਿਟ ਦੇ ਨਾਲ ਲਿਜਾ ਸਕਦੇ ਨੇ, ਜਾਂ ਫਿਰ ਜੇ ਉਹਨਾਂ ਦੇ ਬੱਚੇ ਨੇ, ਇੱਕ ਜਾਂ ਦੋ ਡਿਪੈਂਡੈਂਟ ਨੇ, ਉਹਨਾਂ ਨੂੰ ਵੀ ਆਪਣੇ ਨਾਲ ਲਿਜਾ ਸਕਦੇ ਨੇ। ਸੇਮ ਫਲਾਈਟ ਦੇ ਵਿੱਚ ਸੇਮ ਤੁਹਾਡਾ visa ਅਪਲਾਈ ਹੋਊਗਾ ਤੇ ਤੁਸੀਂ ਇੱਕੋ ਫਲਾਈਟ ਦੇ ਵਿੱਚ ਟਰੈਵਲ ਕਰੋਗੇ। ਇਹ ਚੀਜ਼ ਹੁਣ ਤੱਕ ਏਜੰਟਸ ਨੇ ਕਿਸੇ ਨੇ ਕੋਈ ਜ਼ੋਰ ਨਹੀਂ ਦਿੱਤਾ ਇਸ ਚੀਜ਼ ਦੇ ਉੱਤੇ, ਬਟ I visa immigration ਕੋਲ ਐਕਸਕਲੂਸਿਵਲੀ ਬਹੁਤ ਸਾਰੀਆਂ ਯੂਨੀਵਰਸਿਟੀਜ਼ ਨੇ ਜੋ ਕਿ ਤੁਹਾਨੂੰ ਬਹੁਤ ਈਜ਼ੀਲੀ ਰਿਸਰਚ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਦਿੰਦੀਆਂ ਨੇ। ਰਿਸਰਚ ਪ੍ਰੋਗਰਾਮ ਦੀ ਜਿਹੜੀ ਕੈਟਾਗਰੀ ਹੈ ਜਾਂ ਆਪਾਂ ਕਹੀਏ ਐਲੀਜੀਬਿਲਟੀ ਐਡਮਿਸ਼ਨ ਲੈਣ ਦੀ, ਉਹ ਬਹੁਤ ਅਲੱਗ-ਅਲੱਗ ਹੈ। ਕੋਈ ਯੂਨੀਵਰਸਿਟੀ ਤੁਹਾਡੇ ਤੋਂ ਪ੍ਰੋਜੈਕਟ ਰਿਪੋਰਟ ਹੈ ਉਹ ਪਹਿਲਾਂ ਲੈ ਲੈਂਦੇ ਨੇ, ਜਿਹਨੂੰ ਆਪਾਂ ਥੀਸਿਸ ਕਹਿੰਦੇ ਆ। ਥੀਸਿਸ ਤੁਹਾਡੇ ਤੋਂ ਪਹਿਲਾਂ ਸਬਮਿਟ ਕਰ ਲੈਂਦੇ ਨੇ, ਥੀਸਿਸ ਚੈੱਕ ਕਰਕੇ ਉਹ ਤੁਹਾਡੀ ਐਡਮਿਸ਼ਨ ਆ ਕਨਫਰਮ ਕਰ ਦਿੰਦੇ ਨੇ। ਕੁਝ ਯੂਨੀਵਰਸਿਟੀਜ਼ ਨੇ ਉਹ ਤੁਹਾਡੇ ਰਿਸਰਚ ਪ੍ਰੋਗਰਾਮ ਤੋਂ ਬਾਅਦ ਫੇਰ ਤੁਹਾਡੇ ਥੀਸਿਸ ਸਬਮਿਟ ਕਰਦੀਆਂ ਨੇ। ਇਹ ਚੀਜ਼ਾਂ ਯੂਨੀਵਰਸਿਟੀ ਤੇ ਡਿਪੈਂਡ ਕਰਦੀਆਂ ਨੇ, ਕੋਈ ਵੀ ਏਜੰਟ ਇਸ ਚੀਜ਼ ਨੂੰ ਕੰਟਰੋਲ ਨਹੀਂ ਕਰ ਸਕਦਾ। ਸਪਾਊਸ ਕੈਟਾਗਰੀ ਦੇ ਵਿੱਚ ਇੱਕ ਗੱਲ ਹੋਰ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਸੀਂ ਸਪਾਊਸ visa ਅਪਲਾਈ ਕਰਦੇ ਹੋ, ਬਹੁਤ ਸਾਰੇ ਏਜੰਟ ਇਹ ਕਰਦੇ ਨੇ, ਪੈਕੇਜ ਕਰ ਲੈਂਦੇ ਕਿ ਪਹਿਲਾਂ ਅਸੀਂ ਸਟੂਡੈਂਟ ਨੂੰ visa ਲੈ ਕੇ ਦਵਾਂਗੇ, ਫਿਰ ਅਸੀਂ ਤੁਹਾਡੇ ਹਸਬੈਂਡ ਵਾਈਫ ਨੂੰ ਜਾਂ ਤੁਹਾਡਾ ਡਿਪੈਂਡੈਂਟ ਆ ਜਿਹੜਾ, ਉਹਨਾਂ ਨੂੰ visa ਲੈ ਕੇ ਦਵਾਂਗੇ। ਬਟ ਤੁਸੀਂ ਇਹ ਗਲਤੀ ਨਹੀਂ ਕਰਨੀ। ਜੇ ਤੁਸੀਂ ਆਪਣਾ visa ਅਪਲਾਈ ਕਰ ਰਹੇ ਹੋ ਤਾਂ ਤੁਸੀਂ ਸਾਰੀ ਫੈਮਿਲੀ ਦਾ visa ਇਕੱਠੇ ਅਪਲਾਈ ਕਰੋ, ਸੇਮ ਫਲਾਈਟ ਦੇ ਵਿੱਚ ਜਾਓ। ਇਹਦੇ ਵਿੱਚ ਜੇ ਤੁਸੀਂ ਆਪਣੇ ਸਪਾਊਸ ਨੂੰ ਨਾਲ ਲੈ ਕੇ ਜਾਣਾ ਚਾਹੁੰਦੇ ਹੋ, ਇਸ ਕੈਟਾਗਰੀ 'ਚ ਤੁਹਾਡਾ ਕੋਈ ਵੀ ਸਵਾਲ ਹੈ ਤਾਂ ਤੁਸੀਂ ਸਾਨੂੰ ਸਾਡੇ ਆਫਿਸਿਸ ਦੇ ਵਿੱਚ ਆ ਕੇ ਫੇਸ ਟੂ ਫੇਸ ਕਾਉਂਸਲਿੰਗ ਲੈ ਸਕਦੇ ਹੋ। ਬਟ ਕਾਉਂਸਲਿੰਗ ਲੈਣ ਤੋਂ ਪਹਿਲਾਂ ਸਾਡਾ ਹੈਲਪਲਾਈਨ ਨੰਬਰ ਹੈ 80709 81709। ਇਹਦੇ ਤੇ ਕਾਲ ਕਰਕੇ ਤੁਸੀਂ ਡਾਕੂਮੈਂਟ ਲੈ ਸਕਦੇ ਹੋ ਕਿ ਤੁਹਾਨੂੰ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ ਤੇ ਕਿਹੜੇ-ਕਿਹੜੇ ਡਾਕੂਮੈਂਟ ਤੁਸੀਂ ਨਾਲ ਲੈ ਕੇ ਆਣੇ ਨੇ। ਉਹ ਸਾਰੀ ਚੈੱਕਲਿਸਟ ਦੇ ਵਿੱਚ ਜੇ ਤੁਹਾਡੇ ਕੋਲ ਡਾਕੂਮੈਂਟ ਅਵੇਲੇਬਲ ਨੇ, ਫਿਰ ਤੁਸੀਂ ਆਫਿਸ ਆ ਕੇ ਫੇਸ ਟੂ ਫੇਸ ਆਪਣੀ ਕਾਉਂਸਲਿੰਗ ਲੈ ਸਕਦੇ ਹੋ ਤੇ ਨਾਲ ਦੀ ਨਾਲ ਤੁਸੀਂ ਅਪਲਾਈ ਵੀ ਕਰ ਸਕਦੇ ਹੋ। ਜਿਵੇਂ ਕਿ LOR, MOI, ਉਹ ਜ਼ਰੂਰੀ ਹੁੰਦੇ ਨੇ, ਉਹ ਤੁਸੀਂ ਪਹਿਲਾਂ ਹੀ ਆਪਣੀ ਯੂਨੀਵਰਸਿਟੀਜ਼ ਤੋਂ ਜਾਂ ਕਾਲਜ ਤੋਂ ਜਿੱਥੋਂ ਤੁਸੀਂ ਪੜ੍ਹੇ ਹੋ, ਉਹ ਤੁਸੀਂ ਪਹਿਲਾਂ ਹੀ ਬਣਵਾ ਸਕਦੇ ਹੋ। ਹੋਰ ਜ਼ਿਆਦਾ ਜਾਣਕਾਰੀ ਲਈ ਤੁਸੀਂ ਸਾਡੇ ਕਿਸੇ ਵੀ ਆਫਿਸ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ ਜਾਂ ਫਿਰ UK ਦਾ visa ਅਪਲਾਈ ਕਰਨ ਲਈ ਅਸੀਂ ਸਪੈਸ਼ਲਿਸਟ ਹਾਂ UK ਦੇ, ਤਾਂ UK ਦਾ study visa, dependent visa, open work permit apply ਕਰਨ ਲਈ ਤੁਸੀਂ ਸਾਨੂੰ ਮਿਲ ਸਕਦੇ ਹੋ।